ਅੱਜ ਪਹਿਲਾਂ ਹੀ ਕੰਮ ਕਰ ਲਾਂ ਤੇ ਫਿਰ। ਹਾਏ, ਇੰਨੇ ਭਾਂਡੇ! ਜੇ ਸਬਜ਼ੀ ਖਤਮ ਹੋ ਗਈ ਤੇ ਬੰਦਾ ਕੁੱਕ ਕਰ ਮਾਂਜ ਕੇ ਰੱਖ ਲੈਂਦਾ ਸਾਰੇ। ਲੈ, ਜੇ ਮੈਂ ਚਲੇ ਗਈ ਆ ਤੇ ਇਹਦਾ ਮਤਲਬ ਇਹ ਥੋੜ੍ਹੀ ਵੀ ਭਾਂਡੇ ਮੇਰੇ ਆਉਂਦਿਆਂ ਨੂੰ ਸਾਰੇ ਮੇਰੇ ਜੋਗੇ ਰੱਖੇ ਹੋਣੇ ਸੀਗੇ। ਪਿੱਛੋਂ ਖਾਂਦੇ ਰਹੇ ਤੇ ਭਾਂਡੇ ਮੇਰੇ ਵਾਸਤੇ ਜਮ੍ਹਾਂ ਕਰਕੇ ਰੱਖੇ ਆ ਵੀ ਆਉਂਦੀ ਮਾਂਜ ਲਊਗੀ। ਹੱਦ ਹੀ ਹੋਈ ਪਈ ਆ। ਹੁਣ ਜੇ ਮੈਂ ਆਖਿਆ ਤੇ ਫਿਰ ਲੜਾਈ ਪੈਣੀ ਆ। ਬੰਦਾ ਥੋੜ੍ਹਾ ਬਹੁਤ ਸੋਚੇ ਨਾ ਕੀ ਕਰਨ ਦਾ। ਚੱਲ ਪਹਿਲਾਂ ਮੈਂ ਮਾਂਜਦੀ ਹਾਂ ਤੇ ਫਿਰ ਗੱਲ ਕਰਦੀ ਹਾਂ ਇਹਨਾਂ ਨਾਲ। ਚੱਲ ਭਾਂਡੇ ਤਾਂ ਨਾ ਮਾਂਜੇ ਗਏ। ਮੈਂ ਨਾ ਇੱਕ ਵਾਰ ਨਾ ਗੁਰਵਰ ਦੇ ਪਾਪਾ ਨੂੰ ਦੱਸ ਕੇ ਆਉਂਦੀ ਹਾਂ ਵੀ ਕੀ ਕੁਛ ਹੋਣ ਡਿਆ ਘਰ ਦੇ ਵਿੱਚ। ਮੇਰੀ ਤਾਂ ਮੱਤ ਹੀ ਮਾਰੀ ਪਈ ਹੈ ਕੰਮ ਦੇ ਵਿੱਚ। ਕਿੱਦਾਂ ਵਿਹਲੇ ਨਾ ਫੋਨ ਤੇ ਲੱਗੇ ਆ।
ਲੈ, ਫੋਨ ਤੇ ਲੱਗਾ ਮੈਂ, ਫੇਸਬੁੱਕ ਖੋਲੀ ਆ, ਵੰਨ ਸਵੰਨੀਆਂ ਖਬਰਾਂ ਆਉਣ ਡਈਆਂ, ਮੈਂ ਸੁਣ ਡਿਆ।
ਕਿਤੇ ਮੈਨੂੰ ਵੀ ਕੋਈ ਮੌਕਾ ਦੇ ਦਿਆ ਕਰੇ, ਮੈਂ ਵੀ ਇੱਦਾਂ ਵੇਖ ਲਿਆ ਕਰਾਂ ਖਬਰਾਂ ਖੁਬਰਾਂ।
ਕਿ ਤੈਨੂੰ ਮੌਕਾ ਮਿਲਦਾ ਨਹੀਂ?
ਮੌਕਾ ਕਿੱਥੇ ਮਿਲਦਾ ਵਾ? ਸਵੇਰੇ ਖੱਪ ਖਪਾ ਕੇ ਜਾਂਦੀ ਉੱਥੇ ਸਕੂਲ ਖੱਪਦੀ ਆ, ਫਿਰ ਆਣ ਕੇ ਫਿਰ ਭਾਂਡਿਆਂ ਵਾਲੀ ਸਿੰਕ ਭਰੀ ਪਈ ਮੇਰੇ ਵਾਸਤੇ।
ਲੈ, ਸਵੇਰੇ ਕਿੱਡਾ ਟੌਰ ਨਾਲ ਤਿਆਰ ਹੋ ਕੇ ਜਾਂਦੀ, ਐਨਕਾਂ ਲਾਈਆਂ ਹੁੰਦੀਆਂ, ਮੋਟਰ ਨੂੰ ਮਾਰਦੀ ਮੋਟਰ ਨੂੰ ਸਲਫ ਤੇ ਘੂੰ ਕਰਦੀ ਚੱਲ ਜਾਂਦੀ ਤੇ ਘੂੰ ਕਰਦੀ ਆ ਜਾਂਦੀ।
ਕਿਤੇ ਸੌਖਾ ਵਾ ਸੈਲਫ ਮਾਰਨੀ ਤੇ ਤਿਆਰ ਹੋ ਕੇ ਜਾਣਾ? ਕਿਤੇ ਸੌਖਾ ਪਿਆ ਵਾ? ਸਾਰੇ ਸੁੱਤੇ ਹੁੰਦੇ ਤੇ ਮੈਂ ਅੱਧੀ ਰਾਤ ਚ ਸਾਫ ਸਫਾਈ ਕਰਨ ਲੱਗੀ ਹੁੰਦੀ ਆ।
ਲੈ।
ਨਹੀਂ, ਹੁਣ ਜੇ ਮੰਨ ਲਓ ਵੀ ਭਾਂਡੇ ਉਹ ਮੇਰੇ ਵਾਸਤੇ ਰੱਖੇ ਇਹਨਾਂ ਨੇ, ਜੇ ਖਾਧਾ ਪੀਤਾ ਸੀਗਾ ਅਹ ਮੇਰੇ ਪਿੱਛੋਂ, ਤੇ ਭਾਂਡੇ ਤੇ ਮਾਂਜ ਸਕਦੇ ਸੀ ਨਾ।
ਹਾਂ।
ਭਾਂਡੇ ਮੇਰੇ ਵਾਸਤੇ ਰੱਖੇ, ਮੈਂ ਖਾਧਾ ਪੀਤਾ ਵਾ? ਮੈਂ ਤਾਂ ਸਵੇਰ ਵਾਲੇ ਮਾਂਜ ਕੇ ਗਈ ਸੀਗੀ।
ਤੇ ਹੁਣ ਬਾਅਦ ਵਿੱਚ ਜੂਠੇ ਹੁੰਦੇ ਨਹੀਂ ਭਾਂਡੇ?
ਆਹ ਤੇ ਇਹਨਾਂ ਨੇ ਮੈਨੂੰ ਉਡੀਕਦੇ ਰਹਿ ਗਏ ਵੀ ਉਹ ਆਊਗੀ ਤੇ ਭਾਂਡੇ ਮਾਂਜੂਗੀ।
ਆ ਇੱਟਾਂ ਆਏ ਮਿਸਤਰੀ ਆਏ ਇੱਟਾਂ ਲਾਉਣ, ਰੇਤ ਵਾਲੇ ਆਏ, ਉਹਨਾਂ ਨੂੰ ਚਾਹ ਪਿਆਈ ਤੇ ਉਹਨਾਂ ਦੇ ਭਾਂਡੇ ਉੱਥੇ ਹੀ ਰੱਖਣੇ, ਹੋਰ ਕਿੱਥੇ ਰੱਖਣੇ?
ਆਹ ਇਹਦਾ ਮਤਲਬ ਕਿ ਚਾਹ ਇਹਨਾਂ ਨੇ ਪਿਆ ਦਿੱਤੀ ਤੇ ਭਾਂਡੇ ਮੇਰੇ ਵਾਸਤੇ ਰੱਖ ਦਿੱਤੇ, ਮੈਨੂੰ ਵੰਡ ਕੇ ਕੰਮ ਦੇ ਦਿੱਤਾ।
ਕੰਮ ਵੰਡਿਆ ਥੋੜੀ।
ਤੇ ਵੰਡ ਹੀ ਦਿੱਤਾ ਜਦੋਂ ਫਿਰ ਚਾਹ ਵੀ ਬਣਾ ਕੇ ਪਿਆ ਦਿੱਤੀ ਤੇ ਭਾਂਡੇ ਮੇਰੇ ਵਾਸਤੇ ਰੱਖੇ, ਫਿਰ ਕਹਿਣਾ ਸੀ ਪਿੱਛੋਂ ਚਾਹ ਬਣਾ ਕੇ ਦਿੱਤੀ, ਉਹ ਸਾਨ ਮੇਰੇ ਸਿਰ ਹੀ ਹੋਣਾ ਵਾ।
ਇਹ ਗੱਲ ਤੇ ਇਦਾਂ ਥੋੜੀ ਹੁੰਦੀ। ਤੂੰ ਪਏ ਰਹਿੰਦੀ, ਆਪੇ ਕੋਈ ਨਾ ਕੋਈ ਮਾਰ ਲੈਂਦਾ।
ਤੇ ਪੈ ਰਹਿਣ ਦਿੰਦੀ ਤੇ ਲੜਾਈ ਪੈਣੀ ਸੀ ਕੱਲ ਦੀ ਚਾਹ ਵਾਂਗੂ।
ਐਵੇਂ ਲੜਾਈ ਪੈਣੀ?
ਅਭੀ ਲੜਾਈ ਪੈਣੀ ਸੀ ਕਿ ਫਿਰ ਕਹਿਣਾ ਵੀ ਚਾਹ ਨਹੀਂ ਬਣਾ, ਉਦਣ ਕਹਿ ਕਹਤਾ ਵੀ ਚਾਹ ਨਹੀਂ ਬਣਾ ਕੇ ਦਿੱਤੀ, ਤੇ ਹੁਣ ਉਹ ਭਾਂਡੇ ਜੇ ਮੈਂ ਰਹਿਣ ਦਿੰਦੀ ਤਾਂ ਤਾਂ ਵੀ ਇੱਕ ਹੈਗੇ ਕਲਾ ਹੀ ਘਰ ਦੇ ਵਿੱਚ।
ਜੇ ਹੁਣ ਧੋਲੇ ਮਾਂਜ ਲਏ ਨਾ, ਮਾਂਜ ਲਏ।
ਮਾਂਜ ਕੇ ਆਈ ਆ ਤਾਂ ਹੀ ਆਣ ਕੇ ਆਖਣ ਦਈ ਆ।
ਨਹੀਂ, ਭਾਂਡੇ ਮਾਂਜ ਲਏ, ਤੇਰੇ ਹੱਥ ਕਾਹਦੇ ਖੜੇ ਆ?
ਹੱਥ ਨਹੀਂ ਕੱਸ ਕੇ ਬੰਦਾ ਥੱਕਿਆ ਹੁੰਦਾ ਵਾ ਸਵੇਰ ਤੋਂ ਕੰਮ ਕਰ ਕਰਕੇ, ਤੇ ਜੇ ਬ- ਆਉਂਦਿਆਂ ਨੂੰ ਭਾਂਡੇ ਭੁੰਡੇ ਸਾਫ਼ ਹੁੰਦੇ ਤੇ ਮੇਰੇ ਵਰਗੀ ਵੀ ਖੁਸ਼ ਹੁੰਦੀ ਵੀ ਪਿੱਛੋਂ ਕੰਮ ਕੀਤਾ ਵਾ।
ਅਜੇ ਟਾਈਮ ਕਿੰਨਾ ਕੁ ਹੋਇਆ ਸਕੂਲੋਂ ਆਈ ਨਾ, ਅਜੇ ਸ਼ਾਮਾਂ ਕਦੋਂ ਪੈਣੀਆਂ, ਘੜੀ ਪੈ ਜਾ, ਰੈਸਟ ਕਰ ਲੈ ਘੜੀ।
ਰੈਸਟ ਤੇ ਫਿਰ ਉਹੀ ਕੰਮ ਕਰਕੇ ਤੇ ਰੈਸਟ ਕਰ ਲਓ। ਤੇ ਮੈਂ ਮੁੰਡੇ ਨੂੰ ਵੀ ਪੜਾਉਣਾ ਵਾ।
ਤੇ ਕੰਮ ਕਰਕੇ ਰੈਸਟ ਕਰਦੀ।
ਮੈਂ ਤਾਂ ਅੱਜ ਪਹਿਲਾਂ ਰਸੋਈ 'ਚ ਵੜੀ ਵੀ ਚੱਲ ਮੈਂ ਵੇਖਦੀ ਦਾਲ ਸਬਜ਼ੀ ਕੋਈ ਤੇ ਬਣਾਉਣੀ ਕਰਦੀ ਆ, ਤੇ ਉਹ ਉਹਨਾਂ ਨੇ ਪਹਿਲਾਂ ਹੀ ਮੈਂ ਉਹ ਮੇਰੇ ਵਾਸਤੇ ਕੰਮ ਰੱਖਿਆ ਹੋਰ ਹੀ। ਘੱਟੋ ਘੱਟ ਭਾਂਡੇ ਭੁੰਡੇ ਤਾਂ ਮਾਂਜ ਹੀ ਲਿਆ ਕਰਨ ਆਉਂਦਿਆਂ ਨੂੰ।
ਅੱਗੇ ਮਾਂਜਦੀਆਂ ਹੀ ਆ, ਅੱਜ ਹੀ ਰਹਿ ਗਏ ਆ।
ਕਿੱਥੇ ਮਾਂਜਦੀਆਂ ਵਾ? ਤੁਹਾਨੂੰ ਲੱਗਦਾ ਜਿੱਦਣ ਮੈਂ ਤੁਹਾਨੂੰ ਦੱਸ ਦਿੱਤਾ ਉਦਣ ਕਹਿ ਦਿੱਤਾ।
ਇਦਾਂ ਨਹੀਂ ਕਹੀਦਾ ਹੋਈਦਾ, ਵੰਡ ਵਰਤ ਕੇ ਕੰਮ ਕਰਿਆ ਕਰੋ ਸਾਰੇ।
ਤੇ ਵੰਡ ਵਰਤ ਕੇ ਕਰਿਆ ਕਰੋ ਕਿ ਉਹਨਾਂ ਨੂੰ ਵੀ ਪਤਾ ਹੀ ਹੈ ਵੀ ਥੱਕੀ ਨੇ ਆਉਣਾ ਵਾ ਤੇ ਅਸੀਂ ਭਾਂਡੇ ਆ ਮਾਂਜ ਕੇ ਰੱਖੀਏ। ਮੰਮੀ ਆ ਤੇ ਮੰਮੀ ਮਾਂਜ ਲੈਣ, ਜੇ ਦੀਦੀ ਨੇ ਨਹੀਂ ਮਾਂਜੇ ਤਾਂ।
ਸਾਰੀ ਉਮਰ ਮੰਮੀ ਨੇ ਮਾਂਜੇ ਅੱਗੇ,
ਤੇ ਹੁਣ ਮਾਂਜ ਲੈਣਗੇ ਤੇ ਕੀ ਹਰਜ ਵਾ?
ਐਵੇਂ ਮਾਂਜ ਲੈ ਬੁੱਢੇ ਬਾਰੇ ਉਹ ਭਾਂਡੇ ਮਾਂਜੇ ਤੁਹਾਡੇ।
ਆ ਤੇ ਮੈਂ ਫਿਰ ਬੰਦਾ ਪੁੱਛੇ ਵੀ ਮੈਂ ਸਕੂਲੋਂ ਆਣ ਕੇ ਵੀ ਫਿਰ ਵੀ ਇਹਨਾਂ ਦੇ ਭਾਂਡੇ ਮਾਂਜੇ, ਫਿਰ ਇਹਨਾਂ ਦੇ ਭਾਂਡੇ ਮੇਰੇ ਥੋੜੇ ਹੀ, ਮੈਂ ਥੋੜੇ ਝੂਠੇ ਕੀਤੇ ਸੀ।
ਤੂੰ ਨਹੀਂ ਝੂਠੇ ਕਿਤੇ, ਘਰ ਤੇ ਤੇਰਾ ਹੀ ਆ,
ਘਰ ਤੇਰਾ ਭਾਂਡੇ ਮਾਂਜਣ ਵਾਲੀ ਘਰ ਮੇਰਾ ਵਾ ਤੇ ਓਦਾਂ ਉਹਨਾਂ ਦਾ ਵਾ। ਹੱਦ ਹੀ ਹੋਈ ਪਈ ਇੱਥੇ।
ਹੱਥ ਤੇਰੇ ਵਾਲੀ ਹੋਈ ਪਈ।
ਮੈਂ ਤਾਂ ਫਿਰ ਮੈਨੂੰ ਲੱਗਦਾ ਵੀ ਮੈਂ ਸਕੂਲ ਹੀ ਛੱਡ ਦੇਵਾਂ ਫਿਰ।
ਤੇ ਛੱਡ ਦੇ, ਉੱਥੋਂ ਬੜੇ ਤੈਨੂੰ ਨੋਟ ਮਿਲਣ ਡਏ।
ਜਿੰਨੇ ਵੀ ਮਿਲਣ ਤੇ ਦੇ ਹੀ ਆ ਨਾ, ਥੋੜੇ ਵੀ ਮਿਲਦੇ ਮੈਂ ਆਪਣਾ ਅਹ, ਖਰਚਾ ਤੇ ਕਰਨ ਹੀ ਦਈ ਆ ਨਾ। ਜੇ ਮੰਨ ਲਓ ਮੈਂ ਨਹੀਂ ਜਾਂਦੀ ਤੇ ਮੈਂ ਘਰੋਂ ਹੀ ਖਰਚਾ ਲੈਣਾ ਵਾ।
ਉੱਥੇ ਬਹਿ ਕੇ ਘਰ ਦੇ ਦੀਆਂ ਚੁਗਲੀਆਂ ਉੱਥੇ ਕਰ ਲੈਂਦੀਆਂ ਹੀ ਉਹ ਹੈਂ, ਤੁਹਾਡਾ ਤੇ ਮਨੋਰੰਜਨ ਆ ਉੱਥੇ।
ਸਾਰਿਆਂ ਨੂੰ ਨਾ ਆਪਣੇ ਵਰਗੇ ਲੱਗਦੇ ਆ ਸਾਰੇ। ਤੁਸੀਂ ਲਾ- ਬਾਹਰ ਜਾ ਕੇ ਚੁਗਲੀਆਂ ਕਰਦੇ ਹੋਗੇ ਨਾ ਤੇ ਤੁਹਾਨੂੰ ਲੱਗਦਾ ਕਿ ਇਹ ਵੀ ਕਰਦੀ ਹੋਊਗੀ।
ਉਹਦੀਆਂ ਉਹਦੇ ਕੋਲ ਕਰ ਲਈਆਂ, ਉਹਦੀਆਂ ਉਹਦੇ ਕੋਲ ਕਰ ਲਈਆਂ, ਨੰਬਰ ਆਪਣੇ ਬਣਾ ਲਏ ਪ੍ਰਿੰਸੀਪਲਾਂ ਕੋਲ।
ਮੈਨੂੰ ਕੋਈ ਲੋੜ ਨਹੀਂ ਹੈਗੀ ਨੰਬਰ ਬਣਾਉਣ ਦੀ, ਮੈਂ ਓਨਾ ਕੁ ਕਰਦੀ ਹੁੰਦੀ ਜਿੰਨਾ ਕੁ ਮੈਂ ਕਰ ਸਕਦੀ ਹਾਂ। ਮੈਂ ਨੰਬਰ ਨਹੀਂ ਬਣਾਉਂਦੀ ਹੈਗੀ।
ਨੰਬਰ ਨਹੀਂ ਬਣਾ। ਹੋਰ
ਤੁਹਾਡੇ ਨਾਲ ਤਾਂ ਕੋਈ ਗੱਲ ਕਰਨ ਦਾ ਕੋਈ ਹੱਜ ਹੀ ਨਹੀਂ ਹੈਗਾ।
ਜਦੋਂ ਜਦੋਂ ਸਕੂਲੇ ਜਾਣਾ ਨਾ ਤੂੰ ਉਦੋਂ ਬੜੀ ਖੁਸ਼, ਜਿੰਨਾ ਚਾਅ ਹੁੰਦਾ ਨਾ ਤੈਨੂੰ, ਜਿੱਦਾਂ ਪਤਾ ਨਹੀਂ ਰਾਕ ਗਾਰਡਨ ਘੁੰਮਣ ਚੱਲ ਘੁੰਮਣ ਚੱਲੀ ਆ।
ਜਦੋਂ ਦੇਖੋ
ਤੇ ਜਦੋਂ ਤੇ ਜਦੋਂ ਘਰ ਆਉਣਾ ਤੇ ਉਦੋਂ ਛੜਿਆ ਵੀ ਅਗਲੇ ਨੂੰ ਨਹੀਂ ਜੀਣ ਦੇਣਾ।
ਤੁਹਾਡੇ ਨਾਲ ਕੋਈ ਵਾਹ ਨਹੀਂ ਹੈਗੀ ਗੱਲ ਕਰਨ ਦੀ।
ਪਤਾ ਨਹੀਂ ਇਹਨਾਂ ਜਨਾਨੀਆਂ ਨੇ ਨਾ ਕੀ ਬਣਨਾ ਘਰ ਤੋਂ। ਅਬ ਜਿੰਨਾ ਕਿੰਨਾ ਕੁ ਕੰਮ ਵਾ, ਦੋ ਭਾਂਡੇ ਹੀ ਮਾਂਜਣੇ, ਮਾਂਜ ਫਿਰ ਕੀ ਹੋ ਗਿਆ। ਕਿੱਦਾਂ ਦੱਸਣ ਆਈ ਆ ਮੈਨੂੰ ਮੈਂ ਭਾਂਡੇ ਮਾਂਜ ਲਈ। ਕਮਾਲ ਹੋਈ ਇਹਦੇ ਵਾਲੀ ਵੀ।
ਬੈਠੇ।
ਹਾਂ, ਬੈਠੀ ਸੀ ਮੈਂ। ਗੋਪੀ, ਚੱਲ ਹਾਂ ਉੱਧਰ ਚੱਲੀਏ, ਨੇ ਮਿੰਦੋ ਨੇ ਸੁਨਾ ਘਲਾਇਆ ਵਾ ਵੀ ਵਹੁਟੀ ਨੂੰ ਲੈ ਕੇ ਤੇ ਨਾਲ ਆਵੀਂ।
ਮੰਮੀ ਮੈਂ ਤਾਂ ਸਕੂਲੋਂ ਜੇ ਥੱਕੀ ਆਈ, ਫਿਰ ਮੈਂ ਜੇ ਭਾਂਡੇ ਮਾਂਜ ਕੇ ਹਟੀ ਆ ਤੇ ਮੈਂ ਕਿ ਮੈਂ ਨਹੀਂ ਜਾਣਾ ਹੈਗਾ।
ਚੱਲ ਸਕੂਟਰੀ ਦੇ ਉੱਤੇ ਚੱਲ ਜਾਂਦੀ ਹਾਂ, ਆਪਾਂ ਆਉਣ ਜਾਣ ਹੀ ਕਰਨਾ।
ਨਹੀਂ, ਸਕੂਟਰੀ ਦੇ ਉੱਪਰ ਤੇ ਚੱਲ ਜਾਣਾ ਵਾ, ਪਰ ਇਹ ਕਿ ਮੈਂ ਥੱਕ ਗਈ ਆ, ਹੁਣ ਮੈਂ ਘੜੀ ਰੈਸਟ ਕਰਨੀ ਆ।
ਥੱਕ ਤੂੰ ਕਾਹਦੇ ਨਾਲ ਗਈ ਆ? ਉੱਥੇ ਕੁਰਸੀ ਤੇ ਬਹਿ ਕੇ ਤੇ ਤੂੰ ਆ ਜਾਨੀ ਆਂ।
ਤੁਹਾਡੇ ਭਾਣੇ ਆ ਨਾ ਸਕੂਲ ਕੁਰਸੀ ਤੇ ਬਹਿ ਕੇ ਆ ਜਾਣਾ, ਕੁਰਸੀਆਂ ਨਹੀਂ ਅੱਜ ਕੱਲ੍ਹ ਸਕੂਲਾਂ 'ਚ ਦਿੰਦਾ ਕੋਈ ਵੀ। ਖੜੀ ਲੱ- ਅਹ ਲੱਤੇ ਰਹਿਣਾ ਪੈਂਦਾ ਛੇ ਛੇ ਘੰਟੇ ਉੱਥੇ।
ਇਹੋ ਤੇ ਸਕੂਟਰ ਕਿੰਨੀਆਂ ਹੁੰਦੀਆਂ ਕੁਰਸੀਆਂ ਤੇ ਦਿੰਦਾ ਕਿਉਂ ਨਹੀਂ?
ਉਹ ਪਹਿਲੇ ਜ਼ਮਾਨੇ ਸੀ ਮੰਮੀ ਜਦੋਂ ਕੁਰਸੀਆਂ ਦਿੰਦੇ ਸੀਗੇ, ਹੁਣ ਨਹੀਂ ਕੁਰਸੀਆਂ ਦਿੰਦਾ ਕੋਈ ਵੀ।
ਬਹਿ ਕੇ ਤੇ ਫਿਰ ਬਹਿ ਕੇ ਨਿਆਣੇ ਪੜਾਉਂਦੀਆਂ ਵਾ।
ਪਹਿਲਾਂ ਪੜ੍ਹਾਉਂਦੀਆਂ ਹੁੰਦੀਆਂ ਸੀ, ਹੁਣ ਨਹੀਂ ਕੋਈ ਵੀ ਪੜ੍ਹਾਉਂਦਾ ਹੈਗਾ ਏਦਾਂ। ਕਿਤੇ ਸਕੂਲਾਂ 'ਚ ਜਾ ਕੇ ਤਾਂ ਵੇਖੋ ਤੁਸੀਂ ਕੀ ਹਾਲ ਹੋਣ ਡਿਆ ਵਾ।
ਹੈਂ ਦੱਸ।
ਕੋਈ ਨਾ ਟੀਚਰ ਬਿਮਾਰ ਵੀ ਹੋਵੇ ਨਾ ਤਾਂ ਵੀ ਲਾਗੇ ਕੁਰਸੀ ਨਹੀਂ ਹੁੰਦੀ ਵੀ ਫਟਾਫਟ ਕੁਰਸੀ ਤੇ ਬਹਿ ਜਾਣਾ ਵਾ। ਕਲਾਸਾਂ 'ਚੋਂ ਕੁਰਸੀਆਂ ਚੁਕਾਈਆਂ ਵਾ ਸਕੂਲਾਂ ਵਾਲਿਆਂ ਨੇ।
ਨਾ ਅਸੀਂ ਅੱਗੇ ਨਿਆਣੇ ਪੜ੍ਹਾਏ ਨੀ ਗੇ, ਅੱਗੇ ਵੀ ਨਿਆਣੇ ਅਸੀਂ ਜਾਣਾ ਆਉਣਾ ਉੱਥੇ, ਤੇ ਜੇ ਕਿਸੇ ਨੇ ਜਾਣਾ ਉਹਨੂੰ ਵੀ ਕੁਰਸੀ ਦੇਣੀ ਉਹਨਾਂ ਬਹਿਣ ਨੂੰ।
ਹੁਣ ਨਹੀਂ ਹੈਗਾ, ਹੁਣ ਏਦਾਂ ਨਹੀਂ ਸਿਸਟਮ ਹੈਗਾ। ਹੁਣ ਕਹਿੰਦੇ
ਤੇ ਦੱਸ ਜਿਹੜੇ ਆ ਜਾਂਦੇ ਆ ਨਿਆਣਿਆਂ ਦੇ ਮਗਰ, ਉਹ ਵੀ ਉਦਾਂ ਹੀ ਆ ਜਾਂਦੇ, ਉਹਨਾਂ ਨੂੰ ਕੋਈ ਬਹਿਣ ਨੂੰ ਨਹੀਂ ਆਂਦਾ।
ਨਹੀਂ, ਉਹਨਾਂ ਨੂੰ ਤਾਂ ਕਹਿੰਦੇ ਆ, ਉਹਨਾਂ ਤੋਂ ਫੀਸਾਂ ਨਹੀਂ ਲੈਣੀਆਂ ਸਕੂਲਾਂ ਵਾਲਿਆਂ ਨੇ।
ਅੱਛਾ,
ਹਾਂ, ਉਹਨਾਂ ਨੂੰ ਤਾਂ ਕਹਿੰਦੇ ਆ, ਟੀਚਰਾਂ ਨੂੰ ਨਹੀਂ ਨਾ ਕਹਿੰਦੇ ਹੈਗੇ, ਉਹਨਾਂ ਨੂੰ ਤਾਂ ਤਨਖਾਹਾਂ ਦੇਣੀਆਂ ਵਾ।
ਮੈਂ ਤੇ ਆਖਿਆ ਚੱਲ ਕੰਮ ਧੰਦਾ ਕਰ ਲੈਨੀ ਆ ਤੇ ਚੱਲ ਤੈਨੂੰ ਆਨੀ ਆ ਵੀ ਚੱਲ ਘੜੀ ਕੁ ਹੋ ਆਈਏ। ਉਹਨੇ ਦੋ ਤਿੰਨ ਸੁਨਾ ਦੇ ਦਿੱਤੇ ਆ ਮਿੰਦੋ ਨੇ।
ਤੁਸੀਂ ਏਦਾਂ ਕਰੋ, ਦੀਦੀ ਨੂੰ ਲੈ ਜਾਓ ਨਾਲ, ਮੈਂ ਘੜੀ ਰੈਸਟ ਕਰ ਲੂੰਗੀ।
ਉਹ ਵੀ ਘਰ ਕੰਮ ਧੰਦਾ ਕਰਦੀ ਰਹੀ ਆ ਤੇ ਉਹ ਵੀ ਲੰਮੀ ਪਈ ਹੋਣੀ, ਉਹਨੇ ਵੀ ਕੀਤਾ ਜਾਣਾ ਕਿ ਨਹੀਂ।
ਨਹੀਂ, ਤੁਸੀਂ ਪੁੱਛ ਕੇ ਤੇ ਵੇਖ ਲਓ। ਮੇਰਾ ਤੇ ਔਖਾ ਜੇ ਜਾਣਾ, ਮੈਂ ਐਵੇਂ ਕਵਾਂ।
ਉਹਨੂੰ ਪੁੱਛਾਂ ਫਿਰ ਮੈਂ ਹੁਣ।
ਆਹੋ, ਉਹਨੂੰ ਪੁੱਛ ਲਓ ਤੁਸੀਂ।
ਚੰਗਾ।
ਕਿੱਧਰੋਂ ਆਏ ਜੀ?
ਓਏ ਉਹ ਮਈਆਂ ਪਛਾਂ ਕਰਕੇ ਆਇਆ ਤੇ ਉਹ ਮੈਂ ਕਿਹਾ ਵੀ ਕਰਤਾ ਫੋਨ ਹੁਣ ਮਿਸਤਰੀ ਨੂੰ ਕਿ ਨਹੀਂ?
ਨਹੀਂ ਕਰਨਾ ਵਾ ਜੇ ਫੋਨ।
ਲੈ ਕਰਨਾ ਕਦੋਂ? ਉਹਨੂੰ ਕਹਿ ਵੀ ਸਾਰਾ ਸਮਾਨ ਆ ਗਿਆ ਵਾ ਤੇ ਆ ਜਾ ਹੁਣ ਸਵੇਰੇ।
ਆ ਗਿਆ ਸਾਰਾ?
ਹਵੇਲਾ ਸਭ ਕੁਝ ਆ ਗਿਆ ਹੁਣ ਤੇ।
ਅੱਛਾ, ਨਹੀਂ ਕਰ ਦਿੰਦੇ ਫੋਨ ਉਹਨੂੰ ਫਿਰ ਕੇ।
ਹੈਂ?
ਕਰ ਦਿੰਦੇ ਆ ਫੋਨ ਉਹਨੂੰ, ਡਾਈਏ ਕੰਮ ਕਰੀਏ ਸ਼ੁਰੂ ਕੰਮ ਫਿਰ।
ਆਹੋ, ਮੈਂ ਕਿਹਾ ਸਵੇਰੇ ਇਹ ਆ ਵੀ ਨਾਲੇ ਵਾਰ ਚੰਗਾ ਵਾ ਤੇ ਨੀਂਹ ਨਾ ਰੱਖਦੇ ਹੁਣ।
ਅੱਛਾ, ਉਹ ਸਾਰੇ ਵਾਰ ਰੱਬ ਦੇ ਹੀ ਆ, ਐਵੇਂ ਵੀ ਲੋਕੀ ਵਹਿਮ ਭਰਮ ਕਰਦੇ ਆ।
ਉਹ ਚੱਲ ਹੈ ਹੀ ਆ, ਰੱਬ ਨੇ ਬਣਾਏ ਸਭ ਕੁਝ, ਅਸੀਂ ਥੋੜਾ ਬਣਾਇਆ ਵਾ। ਚੱਲ ਇਹ ਆ ਵੀ ਉਹ ਆਂਦੇ ਹੁੰਦੇ ਨਾ ਕਿ ਵਾਰ ਬੁੱਧ ਤੇ ਕੰਮ ਸ਼ੁੱਧ, ਤੇ ਇਹ ਆ ਵੀ ਸਵੇਰੇ ਉਹ ਨੀਂਹ ਨਾ ਰੱਖ ਲੇ।
ਆਹੋ, ਇਹ ਗੱਲਾਂ ਦੇ ਹੀ ਰਖਾ ਲੈਂਦੇ ਆ ਫਿਰ। ਨਹੀਂ ਹੂੰ ਤੇ ਆ ਗਈ ਇੱਟ ਸਾਰੀ?
ਆਹੋ, ਤੇ
ਜਿੰਨੀ ਕਿੰਨੀ ਕਿੰਨੀ ਆਈ ਆ?
ਸਾਰੀ ਆ ਗਈ ਆ, ਜਿੰਨੀ ਹੋਰ ਆਖੂਗਾ ਉਨੀ ਮੰਗਾ ਲਾਂਗੇ ਹੋਰ, ਨਾਲੋਂ ਨਾਲ ਹੀ ਲਿਆਵਾਂਗੇ, ਮੁੜ ਕੇ ਰੱਖਣ ਨੂੰ ਥਾਂ ਹੈ ਨਹੀਂ।
ਹੂੰ
ਹੈਂ, ਹੁਣ ਇਹ ਆ ਵੀ ਇੱਕ ਗੰਦ ਕੱਢ ਦੇਣਾ ਸਾਰਾ ਹੀ ਇਹਦਾ।
ਉਹ ਆਹੋ, ਇਹ ਵੀ ਗੱਲ ਹੈਗੀ। ਨਹੀਂ ਸਾਰਾ ਸਾਰਾ ਹੈ ਕਿ ਲੈਂਟਰ ਲੂੰਟਰ ਪਾ ਦਈਏ ਖੂਹ ਦੇ ਉੱਤੇ।
ਆਹੋ, ਸਾਰਾ ਮੁੜ ਕੇ ਥਾਂ ਫਰਸ਼ ਜਿਹਾ ਬਣ ਜੇ, ਚਾਰ ਸਵੇਰੇ ਵਲਗਣ ਹੋ ਜੇ, ਜਿਹੜੇ ਬਾਹਰੋਂ ਕੁੱਤੇ ਕੱਤੇ ਆਉਂਦੇ ਨਾ ਆਉਣਗੇ।
ਆਹੋ ਆਹੋ, ਇੱਕ ਰਾ ਗੰਦ ਨਿਕਲ ਜੂ, ਖਰਚਾ ਬਥੇਰਾ ਹੋ ਜਾਣਾ ਹੈ।
ਆਹੋ, ਤੇ ਉਹ ਕੀ ਆਂਦਾ ਆਂਦਾ ਕੀ ਵੀ ਮੈਂ ਠੇਕੇ ਤੇ ਕੰਮ ਕਰੂੰਗਾ ਕਿ ਦਿਹਾੜੀ ਤੇ ਕਰੂੰਗਾ?
ਨਹੀਂ ਠੇਕਾ ਮਾਰਨਾ।
ਮੈਂ ਵੀ ਆਂਦਾ ਵੀ ਠੇਕਾ ਮਾਰਨਾ ਚੰਗਾ ਹੀ ਉਹ। ਕਾਰਨ ਪਤਾ ਕੀ ਆ, ਬੁੜੀਆਂ ਸਾਡੀਆਂ ਤੇ ਉਦਾਂ ਹੀ ਆ ਆਪਣੇ ਘਰ ਦੀ ਰੋਟੀ ਤੋਂ ਲੜੀ ਜਾਂਦੀ ਆ, ਮੈਂ ਉਹ ਕੰਮ ਮੈਂ ਵੱਧ ਕਰ ਲਿਆ ਤੇ ਉਹ ਦੂਜੀਆਂ ਦੀ ਮੈਂ ਕਰ ਲਿਆ ਵਾ, ਤੇ ਇਹਦੇ ਨਾਲੋਂ ਠੇਕਾ ਮਾਰਨਾ ਚੰਗਾ।
ਹਾਂ, ਇਹ ਗੱਲ ਤੇਰੀ ਸਹੀ ਹੈ ਬਿਲਕੁਲ।
ਚਾਹ ਚੂਹ ਤੇ ਚਲੋ ਦਵਾਂਗੇ ਹੀ।
ਅਸੀਂ ਚਾਹ ਤਾਂ ਦੇਈ ਜਾਣੀ ਆ, ਆਹ ਤੇ ਨਾਲ ਰੋਟੀ ਵਾਕਿਆ ਨਾਲ ਲੜੀ ਜਾਇਆ ਕਰਨਾ ਹੀ, ਇਹ ਗੱਲ ਤੁਹਾਡੀ ਸਹੀ ਹੈ।
ਆਹੋ, ਉਹ ਮੁੜ ਕੇ ਪਤਾ ਕੀ ਗੱਲ ਆ, ਫਿਰ ਇਹ ਆ ਵੀ ਇਹਨਾਂ ਨੇ ਸਾਨੂੰ ਦੱਸਣਾ, ਤੈਨੂੰ ਤੇਰੀ ਨੇ ਵੱਖ ਤੈਨੂੰ ਦੱਸੀ ਜਾਣਾ, ਮੇਰੀ ਨੇ ਮੈਨੂੰ ਵੱਖ ਦੱਸੀ ਜਾਣਾ।
ਚੱਲ ਅਸੀਂ ਕਿਹੜਾ ਅਸਰ ਕਰਨਾ।
ਨਹੀਂ ਅਸਰ ਅਸੀਂ ਨਾ ਕਰਾਂਗੇ ਤੇ ਚੰਗਾ ਵਾ ਨਾ, ਜੇ ਨਾ ਕਰਾਂਗੇ ਤੇ ਚੰਗਾ ਵਾ।
ਆਹੋ ਆਹੋ
ਇਹ ਪਹਿਲੀਆਂ ਜਨਾਨੀਆਂ ਥੋੜਾ ਵਾ ਕਿ ਜਿਹੜਾ ਥੱਬਾ ਥੱਬਾ ਰੋਟੀਆਂ ਦਾ ਪਕਾ ਕੇ ਤੇ ਤਾਂ ਵੀ ਕੋਈ ਗੱਲ ਨਹੀਂ।
ਮੈਂ ਨਾ ਵੇਖ ਲਾ ਪਿੱਛੇ ਕੋਈ ਹੈ ਹੀ ਸੁਣਦਾ ਹੀ ਆ ਨਾ ਮਾਤਾ, ਅਸੀਂ ਵੇਂਦੇ ਹੀ ਰਹੇ ਨਿੱਕੇ ਨਿੱਕੇ ਵੀ ਜਦੋਂ ਇੱਥੇ ਬਾਹਰ ਪਿੰਡੋਂ ਰੋਟੀਆਂ ਲਿਆਉਣੀਆਂ, ਉਂਗਲੇ ਲਾਇਆ ਹੋਣਾ ਸਾਨੂੰ ਸਿਰ ਤੇ, ਹੈ ਚੁੱਕੀਆਂ ਹੋਣੀਆਂ, ਹੈਂ ਚਾਟੀ ਲੱਸੀ ਦੀ, ਹੈਂ ਤੇ ਕੋਈ ਹੁੰਦਾ ਹੀ ਨਹੀਂ।
ਤੇ ਮਾਤਾ ਸਾਡੀ ਨੇ ਤੈਨੂੰ ਪਤਾ ਹੀ ਕਿੰਨੀਆਂ ਰੋਟੀ ਪਕਾਈ ਆ। ਹੂੰ ਉਹ ਸਮਾਂ ਜਿਹੜਾ ਕਿ ਨਹੀਂ, ਉਹ ਸਮਾਂ ਸੀ। ਹੁਣ ਤੇ ਪਤਾ ਕੀ ਗੱਲ ਆ, ਚਲੋ ਆਪਾਂ ਹੀ ਦੋਵੇਂ ਇੱਕ ਦੂਜੇ ਨਾਲ ਹੁੰਦੇ ਆ ਤੇ ਜਾਂ ਉਹ ਦੂਜੇ ਪਰਲੇ ਹੁੰਦੇ ਆ ਭਰਾ ਭਰਾ।
ਆਹ
ਹੁਣ ਉਹ ਪਰਲੇ ਡੇਰੇ ਵਾਲੇ ਵੇਖ ਲਾ, ਉਹ ਵੇਖ ਲਾ, ਉਹਨਾਂ ਦੇ ਵੀ ਪਏ ਆ ਉਦਾਂ।
ਉਹਨਾਂ ਦੇ ਘਰ ਉਹ ਖਲਾਰੇ ਪਏ ਆ ਤੇ ਉਹ ਬੁੜੀਆਂ ਪਿੱਛੇ ਲੱਗ ਗਏ ਨਾ।
ਉਹ ਨਾ ਪੁੱਤ ਪਿਓ ਨਾਲ ਨਹੀਂ ਬੋਲਦੇ, ਪਿਓ ਪੁੱਤਾਂ ਨਾਲ ਨਹੀਂ ਬੋਲਦਾ, ਜਨਾਨੀਆਂ ਇੱਕ ਦੂਜੇ ਨਾਲ ਮੂੰਹ ਵਿੰਗੇ ਕੀਤੇ ਆ।
ਆਹ
ਤੇ ਕੀ ਫਾਇਦਾ ਕੀ ਆ ਹੈ ਵੱਖ ਹੋ ਕੇ?
ਆਹ ਲੈ ਐਵੇਂ ਜਾਣ ਕੇ ਜਦੋਂ ਵਿਆਹ ਤੋਂ ਪਹਿਲਾਂ ਭੈਣ ਭਰਾ ਇਕੱਠੇ ਰਹਿੰਦੇ ਤੇ ਵਾਟ
ਨਹੀਂ ਇਹਨਾਂ ਬੰਦਾ ਪੁੱਛੇ ਵੱਖ ਹੋ ਕੇ ਕੋਈ ਜ਼ਿਆਦਾ ਜੋੜ ਲੋਗੇ ਹੈ?
ਆਹ ਐਵੇਂ ਜਾਣ ਕੇ ਤੇ ਸਾਡੀ ਉਹ ਤਾਂ ਕਰ ਦਿੰਦਾ ਵਾ, ਇਹਨਾਂ ਸਾਡੀਆਂ ਲੜਾਈ ਕੱਖ ਵੀ ਨਹੀਂ ਆ, ਹੈ ਵੀ ਕਰਨ ਦੀਆਂ ਵੀ ਇਕੱਠੀਆਂ ਵਾ, ਉਦਾਂ ਵੇਖੀ ਕਿੱਦਾਂ ਜਦੋਂ ਇੱਕ ਦੂਜੇ ਦੀਆਂ ਕਰਨੀਆਂ।
ਤੇ ਉਦੋਂ ਕਰਦੇ ਫੋਨ ਹੈ। ਗੱਲ ਇਹਨਾਂ ਨੂੰ ਕੱਖ ਨਹੀਂ ਗੀ।
ਹਾਂ
ਜੇ ਕਿਤੇ ਕੌਲੀ ਚਮਚਾ ਵੱਧ ਮਾਂਜਿਆ ਗਿਆ ਨਾ ਵੀ ਮੈਂ ਅੱਜ ਮੈਂ ਵੱਧ ਮਾਂਜ ਦਿੱਤਾ, ਵੀ ਆਹ ਕੰਮ ਵੱਧ, ਦੱਸ ਕੀ ਹੋਊਗਾ ਹੈ?
ਕੱਖ ਵੀ ਨਹੀਂ, ਕਮਾਲ ਕਰਦੀਆਂ ਇਹ ਵੀ।
ਆਹ ਚੱਲ ਕਰਦੇ ਫਿਰ।
ਕੋਈ ਆ ਮੈਂ ਕਰਦਾ ਫੋਨ ਉਹਨੂੰ।
ਆਹੋ ਉਹਨਾਂ ਕਹ ਸਵੇਰੇ ਆ ਜਾਵੀਂ।
ਆਹ ਆਹ
ਆਹੋ ਬੰਦੇ ਲੈ ਆ ਦੋ ਤਿੰਨ ਨਾਲ।
ਠੇਕਾ ਹੀ ਮਾਰਨਾ ਨਾ ਫਿਰ।
ਉਹਨੇ ਠੇਕਾ ਮਾਰਨਾ, ਠੇਕਾ ਹੀ ਆ, ਉਹਨਾਂ ਕਹਾ ਵੀ ਠੇਕਾ ਮਾਰਨਾ ਸੀ।
ਓਕੇ ਠੀਕ ਹੈ, ਚੱਲ ਠੀਕ।
ਹਾਂ।
ਲੰਮੀ ਪਈ ਆ, ਲੰਮੀ ਪਈ ਸੁੱਤੀ ਆ?
ਆਹੋ ਬੀਜੀ, ਸੂਟ ਹੀ ਨਾ ਦੇਣਾ ਉਹ ਕਿਸੇ ਦਾ ਜ਼ਰੂਰੀ।
ਹਾਂ ਅੱਛਾ,
ਹਾਏ, ਮੈਂ ਤਾਂ ਥੱਕ ਹੀ ਗਈ ਸੀ ਸੀ ਕੇ, ਛੇ ਛੇ ਤਰਪਾਈ ਕੀਤੀ, ਉਧਰੋਂ ਮੁੰਡਾ ਹਾਰਨ ਵਜਾਈ ਜਾਵੇ ਬਾਹਰ ਤੇ ਉਹ ਫੜਾਇਆ ਤੇ ਮੈਂ ਕਿਹਾ ਚੱਲ ਨਹਾ ਨੂੰ ਕੇ ਘੜੀ ਕੁ ਲੰਮੀ ਪੈਣੀ ਆ।
ਹਾਂ ਹਾਂ ਅੱਛਾ।
ਤੁਸੀਂ ਕਿੱਥੋਂ ਆਏ ਆ?
ਮੈਂ ਤੇ ਇੱਥੇ ਸੀਗੀ, ਮੈਂ ਤਾਂ ਗੋਪੀ ਨੂੰ ਉਡੀਕਣ ਡਈ ਸੀ ਤੇ ਉਹਨੇ ਮੈਂ ਆਖਿਆ ਮਿੰਦੋ ਨੇ ਸੁਨਾ ਕਰਾਇਆ, ਦੋ ਤਿੰਨ ਦਿਨ ਹੋਏ ਘਲਾਉਂਦੀ ਨੂੰ, ਫੋਨ ਵੀ ਕਰਦੀ ਆ ਵੀ ਆਓ ਵਹੁਟੀ ਨੂੰ ਲੈ ਕੇ ਤੇ ਆਓ, ਕੋਈ ਵਹੁਟੀ ਲੈ ਆ।
ਹਾਂ। ਹੂੰ। ਅੱਛਾ। ਅੱਛਾ।
ਤੇ ਉਹਨੇ ਤੇ ਮੈਨੂੰ ਨਾ ਕਰ ਦਿੱਤੀ ਆ।
ਕਿੰਨੇ, ਗੋਪੀ ਨੇ?
ਆਹੋ, ਆਂਦੀ ਮੈਂ ਥੱਕੀ ਆ, ਮੈਂ ਭਾਂਡੇ ਮਾਂਜ ਕੇ ਹਟੀ ਆ।
ਭਾਂਡੇ ਮਾਂਜ ਕੇ?
ਆਹੋ।
ਭਾਂਡੇ ਮਾਂਜ ਕੇ ਵਿੱਚ ਕਿਵੇਂ ਹੋ ਜਾਂਦਾ?
ਚਲੋ
ਹੱਦ ਹੋ ਗਈ ਉਤਰਾ ਇਹਦੇ ਵਾਲੀ ਬੀਜੀ। ਇਸ ਤਰ੍ਹਾਂ ਤੇ ਜਿੱਥੇ ਹੁਣ ਆਂਦੇ ਹੁੰਦੇ ਵੀ ਨੌਵਾਂ ਦੋ ਦੋ ਤਿੰਨ ਤਿੰਨ ਹੋਣੀਆਂ ਚਾਹੀਦੀਆਂ ਘਰ ਵਿੱਚ, ਮੈਂ ਤਾਂ ਨਹੀਂ ਫਿਰ ਹੋਣੀ ਇੱਕ ਚਾਹੀਦੀ ਆ।
ਮੈਂ ਤਾਂ ਆਖਿਆ, ਮੈਂ ਆਖਿਆ ਉਹ ਵੀ ਕੰਮ ਕਰਦੀ ਹਟੀ ਆ, ਸਾਰੀ ਦਿਹਾੜੀ ਕੰਮ ਵੀ ਕਰਦੀ ਰਹੀ ਆ।
ਕਿੰਨਾ ਕੰਮ ਕੀਤਾ ਸਵੇਰ ਦਾ, ਰੋਟੀ ਪਾਣੀ ਪਕਾਇਆ, ਇਹ ਤੇ ਮੈਡਮ ਦੋ ਰੋਟੀਆਂ ਲਾ ਕੇ ਤੇ ਖਾ ਕੇ ਭੱਜ ਗਈ ਸੀ ਤੇ ਸਾਰਾ ਕੰਮ ਮਗਰੋਂ ਆਪ ਹੀ ਕੀਤਾ।
ਆਹੋ,
ਤੁਸੀਂ ਕਿੰਨੀ ਵਾਰ ਪਾਣੀ ਦੇਣ ਗਏ, ਬੰਦੇ ਇੱਟਾਂ ਉੱਟਾਂ ਲਾਉਣ ਦੇ, ਮੈਂ ਚਾਹ ਬਣਾ ਕੇ ਤੁਹਾਨੂੰ ਦਿੱਤੀ, ਫੇਰ ਤੁਸੀਂ ਫੜਾ ਕੇ ਆਏ।
ਇਹਦੇ ਦਿਲ ਵਿੱਚ ਆ ਵੀ ਇਹ ਬੈਠੀਆਂ ਰਹਿੰਦੀਆਂ ਵਾ ਘਰ, ਸੁੱਤੀਆਂ ਰਹਿੰਦੀਆਂ।
ਤੇ ਬੈਠੀ ਤੇ ਇਹ ਰਹਿੰਦੀ ਆ ਕੁਰਸੀਆਂ ਤੇ ਮਜੇ ਨਾਲ ਮੱਟ ਮੱਟ ਮੈਡਮਾਂ ਨਾਲ ਗੱਲਾਂ ਮਾਰ ਲਈਆਂ, ਜੀ ਕੀਤਾ ਨਿਆਣੇ ਪੜ੍ਹਾ ਲਏ ਤੇ ਕੀ ਪਤਾ ਪੜ੍ਹਾਉਂਦੀ ਆ ਵਾ ਕਿ ਨਹੀਂ ਪੜ੍ਹਾਉਂਦੀ, ਕੀ ਕਰਦੀ ਤੇ ਕੀ ਨਹੀਂ।
ਉਹ ਤੇ ਆਂਦੀ ਉੱਥੇ ਕੁਰਸੀਆਂ ਚੁੱਕਤੀਆਂ ਵਾ, ਕੋਈ ਕੁਰਸੀ ਤੇ ਨਹੀਂ ਬਹਿਣ ਦਿੰਦਾ, ਸਾਰੀ ਦਿਹਾੜੀ ਮੈਂ ਖੜੀ ਖੜੀ ਲੱਤੇ ਰਹਿੰਦੀ ਆ।
ਐਦਾਂ ਹੋ ਸਕਦਾ ਭਲਾ ਬੀਬੀ?
ਕੀ ਪਤਾ ਅਸੀਂ ਕਿਹੜੇ ਗਏ ਆ।
ਪਰ ਮੈਂ ਉਹ ਵ- ਕੀ ਮੈਂ ਆਖਾਂ ਹੁਣ, ਕਿਤੇ ਬਹਿੰਦੀ ਨਾ ਹੋਊਗੀ ਸਾਰੇ ਦਿਨ ਦੇ ਵਿੱਚ। ਦਫ਼ਤਰ ਬਣੇ ਆ, ਰੋਟੀ ਖਲੋ ਕੇ ਖਾਂਦੀ ਹੋਊਗੀ, ਤੁਰੀ ਫਿਰਦੀ ਖਾਂਦੀ ਹੋਊਗੀ ਜਾਂ ਹੱਥ ਤੇ ਰੱਖ ਕੇ।
ਕੀ ਪਤਾ ਵਾ, ਉਹ ਤਾਂ ਆਂਦੀ ਮੈਂ ਥੱਕੀ ਬਹੁਤ ਆਉਣੀ ਆ, ਮੈਂ ਨੀ ਗਾ ਜਾਣਾ। ਤੇ ਚੱਲ ਦਵਿੰਦਰ ਆਪਾਂ ਚੱਲੀਏ।
ਚੱਲ ਅਸੀਂ ਤੇ ਚੱਲ ਜਾਂਦੇ ਆ। ਤੇ ਹੁਣ
ਹੂੰ, ਮੈਂ ਤਾਂ ਉਹਨੂੰ ਇਹ ਵੀ ਆਖਿਆ ਵੀ ਸਕੂਟਰੀ ਤੇ ਆਪਾਂ ਆਉਣ ਜਾਣ ਹੀ ਕਰਾਂਗੇ, ਤੇ ਆਂਦੀ ਨਾ ਮੈਂ ਨੀ ਗਾ ਜਾਣਾ।
ਆਹੋ, ਚੱਲ ਨਹੀਂ ਜਾਣਾ ਤੇ ਨਾ ਜਾਵੇ। ਤੇ ਫਿਰ ਰਾਤ ਦਾ ਕਰੂਗੀ ਰੋਟੀ ਪਾਣੀ?
ਆਹ
ਜੇ ਹੁਣ ਅਸੀਂ ਚੱਲ ਗਈਆਂ ਤੇ ਮੈਂ ਚੱਲ ਜਾਨੀ ਤੁਹਾਡੇ ਨਾਲ, ਮੈਨੂੰ ਕੀ ਮਾੜਾ, ਫਿਰ ਤੁਰ ਆਉਣੇ, ਗੱਲਾਂ ਬਾਤਾਂ ਮਾਰ ਆਉਣੇ ਚਾਰ।
ਆਪੇ ਪਕਾਊਗੀ ਕਿ ਫਿਰ ਜਦੋਂ ਨਾ ਕਰ ਦਿੱਤੀ ਆ ਤੇ
ਜਿਹੜੀ ਇੰਨੀ ਥੱਕੀ ਆ, ਉਹ ਰੋਟੀਆਂ ਪਕਾਉਣ ਜੋਗੀ ਹੈਗੀ? ਪੁੱਛ ਲੈਣਾ ਫਿਰ ਉਹਨੂੰ ਪਹਿਲੋਂ।
ਆਪੇ ਪਕਾਊਗੀ। ਚੱਲ ਆਪਾਂ ਚੱਲੀਏ।
ਚਲੋ ਚੱਲੀਏ ਫਿਰ ਕੇ ਘੜੀ ਫਿਰ ਤੁਰ ਕੇ ਆਉਨੇ ਆ।
ਆਹੋ, ਆਪਾਂ ਫਿਰ ਤੁਰ ਕੇ ਜਾਈਏ ਹੁਣ।
ਸਕੂ ਸਕੂਟਰੀ ਤੇ ਨਹੀਂ ਜਾਣਾ, ਨਾਲੇ ਸਾਡੀ ਸੈਰ ਹੋ ਜਾਣੀ ਆ, ਨਾਲੇ ਘੜੀ ਫਿਰ ਲਾ ਆਵਾਂਗੇ ਕਿ ਜਦੋਂ ਜਾਣਾ ਹੀ ਆ ਤਾਂ ਫੇਰ ਕਾਹਦੀ ਗੱਲ ਵਾ।
ਹਾਂ, ਆਪੇ ਪਕਾਊਗੀ।
ਪਰ ਇਹ ਆ ਵੀ ਉਹਨੂੰ ਦੱਸ ਜੀਏ।
ਨਹੀਂ ਦੱਸ ਕੇ ਜਾਵਾਂਗੇ ਕਿ
ਆਹ ਵੀ ਤੂੰ ਤਾਂ ਹੁਣ ਤੁਰੀ ਨਹੀਂ ਤੇ ਮੈਂ ਚੱਲੀ ਆ, ਫਿਰ ਮੈਂ ਕਹਿ ਦਿੰਦੀ।
ਸਬਜ਼ੀ ਤੇ ਬਣਾ ਲਈ ਆ ਨਾ ਤੂੰ?
ਆਹ ਸਬਜ਼ੀ ਤੇ ਬਣੀ ਆ, ਆਹ ਪਨੀਰ ਭੁੰਨਣਾ ਮਾਸਾ ਕੋ ਤੇ ਕੋਈ ਨਹੀਂ, ਜਦੋਂ ਰੋਟੀਆਂ ਇੱਕ ਬੰਨੇ ਪਕਾਉਣ ਡਿਆ ਬਣਾ ਤੇ ਇੱਕ ਬੰਨੇ ਹੀ ਪਨੀਰ ਮਾਸਾ ਭੁੰਨ ਲੈਣਾ ਵਾ।
ਚੱਲ ਚੰਗਾ, ਚੱਲ ਠੀਕ।
ਰਸੋਈ 'ਚ ਤੇ ਹੈ ਨਹੀਂ ਆ।
ਹੈਂ, ਇੱਥੇ ਫਿਰ ਅੰਦਰ ਹੋਣੀ ਆ।
ਹੂੰ ਆਹ ਮੁੜ ਕੇ ਆਖਣਾ ਮੈਨੂੰ ਦੱਸ ਕੇ ਨਹੀਂ ਗਈਆਂ।
ਹੂੰ ਗੋਪੀ,
ਹਾਂਜੀ ਮੰਮੀ।
ਆਈ ਫਿਰ ਚੱਲੀਆਂ ਵਾ ਮਿੰਦੋ ਘਰ। ਇਹਨੂੰ ਮੈਂ ਆਖਿਆ ਵਾ ਦਵਿੰਦਰ ਨੂੰ ਤੇ ਆਂਦੀ ਚੱਲ ਮੈਂ ਚੱਲ ਜਾਨੀ ਆ ਨਾਲ।
ਠੀਕ ਆ।
ਤੇ ਤੂੰ ਗੁਰਪ੍ਰੀਤ ਚਲੀ ਜਾਨੀ ਆ, ਤੂੰ ਨਾ ਹੀ ਕਰ ਦਿੱਤੀ ਆ ਬੀਜੀ ਨੂੰ ਉਸੇ ਵੇਲੇ ਹੀ। ਕਿੰਨਾ ਕੁ ਚਿਰ ਲੱਗਣਾ ਸੀਗਾ ਜਾਣ ਆਉਣ ਹੋਣਾ ਸੀ ਤੁਹਾਡਾ, ਤੇ ਮੈਂ ਇੱਥੇ ਚੱਲ ਕੋਈ ਨਾ ਕੋਈ ਕੰਮ ਕਰ ਲੈਂਦੀ।
ਨਹੀਂ ਦੀਦੀ, ਮੈਂ ਥੱਕੀ ਬੜੀ, ਮੈਂ ਸਕੂਲੋਂ ਵੀ ਥੱਕੀ ਆਈ ਆ ਤੇ ਮੈਨੂੰ ਹੁਣ ਮੈਂ ਥੋੜੀ ਰੈਸਟ ਕਰਨੀ ਸੀ ਤੇ ਬਾਅਦ ਚ ਮੈਂ ਮੁੰਡੇ ਨੂੰ ਵੀ ਪੜਾਉਣਾ ਜੇ।
ਲੈ ਤੇ ਰੋਟੀਆਂ ਨੂੰ ਫਿਰ ਅੱਜ ਛੁੱਟੀ ਆ ਬੀਬੀ?
ਤੇ ਰੋਟੀਆਂ ਵੀ ਧੀਏ ਪਕਾਉਣੀਆਂ ਵਾ।
ਕੋਈ ਨਹੀਂ, ਰੋਟੀਆਂ ਪਕਾ ਲੂੰਗੀ ਮੈਂ।
ਸਬਜ਼ੀ ਬਣੀ ਤੇ ਪਨੀਰ ਦੀ ਸਬਜ਼ੀ ਬਣਾਉਣੀ ਹੈ ਸੁੱਕੀ, ਦੂਜੀ ਬਣੀ ਤਰੀ ਵਾਲੀ ਬਣੀ ਆ, ਸੁੱਕੀ ਬਣਾਉਣੀ ਥੋੜੀ ਜੀ, ਚਣਿਆਂ ਦੀ ਸਬਜ਼ੀ ਬਣੀ ਆ।
ਨਾਲੇ ਕਹਿੰਦੇ ਸਬਜ਼ੀ ਬਣੀ ਆ।
ਤੇ ਜੇ ਤੇ ਰੋਟੀਆਂ ਲਾ ਲੈਣੀਆਂ ਭੈਣੇ, ਕੰਮ ਚੌਂਕੇ ਦਾ ਕਰਨਾ ਫਿਰ ਅਸੀਂ ਤੇ ਘੜੀ ਜਾਣੇ ਜਾਣਾ ਤੇ ਲੱਗ ਵੀ ਜਾਣਾ ਟਾਈਮ ਥੋੜਾ ਬਹੁਤ।
ਚੱਲ ਕੋਈ ਨਹੀਂ, ਪਨੀਰ ਜਿਹੜਾ ਵਾ ਨਾ ਉਹ ਜਦੋਂ ਅਸੀਂ ਆ ਰੋਟੀ ਖਾਣੀ ਆ ਨਾ ਸਾਰਿਆਂ ਨੇ, ਪਨੀਰ ਉਦੋਂ ਭੁੰਨ ਲਾਂਗੇ। ਤੇ ਤੂੰ ਵੇਖ ਲਈ ਗੰਢਾ ਗੁੰਡਾ ਚੀਰ ਛੱਡੀ ਤੇ ਰੋਟੀਆਂ ਲਾ ਲਈ।
ਨਹੀਂ, ਜੇ ਮੈਂ ਗੰਢਾ ਚੀਰਨਾ, ਮੈਂ ਪਨੀਰ ਵੀ ਭੁੰਨ ਲੂੰਗੀ, ਕੋਈ ਗੱਲ ਨਹੀਂ।
ਆਹੋ ਚੱਲ ਭੁੰਨ ਲਈ ਕੋਈ ਨਹੀਂ, ਤੇ ਹੁਣ
ਆਹ
ਆਹੋ,
ਅਸੀਂ ਤੇ ਤੁਰ ਕੇ ਜਾਣਾ, ਆਪਾਂ ਸਕੂਟਰੀ ਨਹੀਂ ਖੜਨੀ।
ਨਹੀਂ ਤੁਰ ਕੇ ਜਾਣਾ, ਤੁਰ ਕੇ ਆਉਣਾ।
ਤੇ ਤੁਸੀਂ ਸਕੂਟੀ ਤੇ ਚੱਲ ਜਾਂਦੇ ਸਗੋਂ ਛੇਤੀ ਆ ਜਾਂਦੇ।
ਮੇਰਾ ਨੀ ਜੀ ਕਰਦਾ ਸਕੂਟਰੀ ਚਲਾਉਣ ਨੂੰ, ਮੈਨੂੰ ਤੇ ਆਪ ਨਾ ਤੁਰਨਾ ਚੰਗਾ ਲੱਗਣ ਡਿਆ, ਨਾਲੇ ਤੇ ਸੈਰ ਹੋ ਜੂਗੀ। ਸਾਰੀ ਦਿਹਾੜੀ ਇੰਨੇ ਕੁ ਥਾਂ ਚ ਅੰਦਰ, ਕਦੀ ਬਾਹਰ, ਕਦੀ ਰਸੋਈ 'ਚ, ਕਦੀ ਵਿਹੜੇ 'ਚ, ਬਸ ਏਦਾਂ ਹੀ ਭੁੜਕਾ ਭੁੜਕੀ ਹੁੰਦੀ ਰਹਿੰਦੀ ਆ। ਤੂੰ ਤੇ ਵਾਹਵਾ ਜਾਨੀ ਆ ਤੇ ਨਾਲੇ ਫਿਰ ਤੁਰੇ ਆਉਣੀ ਤੇ ਨਾਲੇ ਚੱਲ ਤੇਰਾ ਸਕੂਲ ਦਾ ਹੋ ਜਾਂਦਾ ਕੰਮ।
ਮੈਂ ਚੰਗਾ ਸ- ਸੌਖਾ ਫਿਰ ਤੋਂ ਰੋਣੀ, ਤੁਸੀਂ ਤਾਂ ਫਿਰ ਮੈਨੂੰ ਇਦਾਂ ਹੀ ਕਹਿੰਦੇ ਰਹਿੰਦੇ ਆ। ਤੇ ਰੋਟੀਆਂ,
ਤੇ ਫਿਰਨ ਤੁਰ ਨਹੀਂ ਹੁੰਦਾ ਗੁਰਪ੍ਰੀਤ, ਹੁਣ ਆਵੇ ਅਸੀਂ ਵੀ ਚੱਲੀਆਂ ਤੇ ਫਿਰਨ ਤੁਰ ਨਹੀਂ ਚੱਲੀਆਂ ਵਾ ਇੱਕ ਹਿਸਾਬ ਦਾ।
ਚਲੋ ਕੋਈ ਨਹੀਂ, ਰੋਟੀਆਂ ਫਿਰ ਕਿੰਨੀਆਂ ਕੁ ਲਾਵਾਂ?
ਹਾਂ ਧੀਏ, ਰੋਟੀਆਂ ਗਿਣ ਕੇ ਲਾਉਣੀਆਂ ਵਾ ਤੂੰ?
ਆਹੋ ਤੇ ਫਿਰ ਗਿਣ ਕੇ ਲਾਉਂਗੀ, ਜੇ ਮੈਂ ਪਕਾ ਕੇ ਰੱਖਣੀ ਆ ਤੇ ਫਿਰ ਗਿਣ ਕੇ ਲਾਉਣੀ ਆ।
ਤੇ ਜੇ ਕਿਸੇ ਨੇ ਵੱਧ ਘੱਟ ਕ- ਖਾਣੀ ਹੋਈ ਤੇ ਫੇਰ ਕੀ ਕਰੇਂਗੀ? ਫੇਰ ਦੋਏ ਮੁੜ ਕੇ ਫੇਰ ਤਵਾ ਰੱਖੇਂਗੀ ਉੱਤੇ।
ਤਾਂ ਹੀ ਤੇ ਮੈਂ ਪੁੱਛਣ ਡਈ ਆ ਵੀ ਕਿੰਨੀਆਂ ਕੁ ਲਾਵਾਂ।
ਲੈ
ਜਿੰਨੀਆਂ ਕੁ ਅੱਗੇ ਪਕਾਉਣੀ ਓਨੀਆਂ ਕੁ ਪਕਾ ਲਈ, ਪਤਾ ਹੀ ਆ।
ਨਹੀਂ, ਅੱਗੇ ਸਾਰੇ ਜੀ ਬੈਠੇ ਹੁੰਦੇ ਤੇ ਫਿਰ ਮੈਂ ਲਾਈ ਜਾਂਦੀ ਤੇ ਫਿਰ ਪਾ- ਖਾਈ ਜਾਂਦੇ ਤੇ ਫਿਰ ਇਦਾਂ ਤਾਂ ਪਤਾ ਵੀ ਨਹੀਂ ਲੱਗਣਾ ਹੁਣ।
ਪੁੱਤ ਸਾਡੇ ਬਾਰੇ ਪਹਿਲੇ ਨਹੀਂ ਕੋਈ ਗਿਣ ਕੇ ਰੋਟੀ ਲਾਉਂਦਾ ਹੁੰਦਾ ਹੈ, ਤੇ ਰੋਟੀਆਂ ਗਿਣ ਕੇ ਲਾਈਏ ਤਾਂ ਬਰਕਤ ਨਹੀਂ ਰਹਿੰਦੀ।
ਤੇ ਪਰ ਮੰਮੀ ਪਈਆਂ ਰਹਿਣੀਆਂ ਪਈਆਂ ਰਹਿਣੀਆਂ ਨਾ, ਫਿਰ ਬਈਆਂ ਹੋ ਜਾਂਦੀਆਂ ਫਿਰ।
ਤੇ ਜੇ ਦੋ ਚਾਰ ਵੱਧ ਵੀ ਜਾਣਗੀਆਂ, ਡੰਗਰ ਵਾ, ਵੱਛਾ ਕੁੱਤਾ ਬਿੱਲਾ ਵਾ, ਕਿਤੇ ਉਹਨਾਂ ਨੂੰ ਪਾ ਦਾਂਗੇ।
ਭੈਣਾ ਤੂੰ ਸਾਡੀਆਂ ਨਾ ਲਾਵੀਂ, ਜਾਂ ਆਪਣੀਆਂ ਜਿੰਨੀਆਂ ਖਾਣੀਆਂ ਹੋਣਗੀਆਂ ਲਾ ਲਿਓ, ਆਪਾਂ ਤੇ ਖਾ ਆਉਣੀਆਂ ਮਾਸੀ ਘਰੋਂ ਹੀ ਉਧਰੋਂ ਹੀ।
ਕੀ ਪਤਾ ਵਾ ਸਾਨੂੰ ਲਈ ਮਾਸੀ ਨੇ ਪਕਾ ਕੇ
ਆਹ ਦੀਦੀ ਚੰਗੀ ਗੱਲ ਹੈ, ਸਾਡੀਆਂ ਨਾ ਲਾਇਓ।
ਆਵੇ ਅਸੀਂ ਘੜੀ ਠਹਿਰ ਕੇ ਆ ਜਾਂਗੇ, ਹੋਰ ਘੜੀ ਬਹਿ ਜਾਂਗੇ।
ਰੱਖੀਆਂ। ਹਾਂ, ਸ਼ਰਮਿੰਦਿਆਂ ਵਾਂਗੂ
ਨਹੀਂ, ਅਗਲੀਆਂ ਨੇ ਸਾਨੂੰ ਹੁਣ ਦੁਕਾਨ ਤੇ ਪੈ ਚੱਲੀਆਂ, ਉਹਨਾਂ ਨੇ ਕਿਹੜਾ ਛੇਤੀ ਆਉਣ ਦੇਣਾ ਵਾ। ਅਸੀਂ ਖਾ ਆਉਣੀਆਂ ਵਾ, ਤੇਰੀਆਂ ਜਿੰਨਾ ਜੀ ਕਰੂ ਲਾ ਲਈ ਤੇ ਖਾ ਲਿਓ।
ਨਹੀਂ, ਆਹ ਤੇ ਲੜਾਈ ਵਾਲੀ ਗੱਲ ਆ ਨਾ ਵੀ ਸਾਡੀਆਂ ਨਾ ਲਾਵੀਂ।
ਲੜਾਈ ਆ, ਤੈਨੂੰ ਹੁਣ ਅਸੀਂ ਲਿਖ ਕੇ ਦੇ ਦਈਏ ਵੀ ਕਿੰਨੀਆਂ ਖਾਣੀਆਂ। ਇੱਕ ਵਾਰ ਦਾਲ ਸਬਜ਼ੀ ਜ਼ਿਆਦਾ ਸਵਾਦ ਲੱਗੇ ਤੇ ਬੀਬੀ ਵੱਧ ਵੀ ਰੋਟੀ ਖਾ ਲਈਦੀ ਆ।
ਵੱਧ ਵੀ ਖਾਧੀ, ਇੱਕ ਵੇਲੇ ਘੱਟ ਵੀ ਖਾ ਲਈਦੀ।
ਇੱਕ ਵਾਰ ਨਿਆ ਜੀ ਕਰੇ ਤੇ ਦੋ ਵੀ ਨਹੀਂ ਲੰਘਦੀਆਂ। ਤੇ ਤੂੰ ਭੈਣਾ ਜਿੰਨੀਆਂ ਪਕਾਉਣੀਆਂ ਪਕਾ ਲਈ, ਜੇ ਪਕਾਉਣੀਆਂ ਤਾਂ ਵੀ ਦੱਸ ਦੇ, ਜੇ ਨਹੀਂ ਤੇ ਫਿਰ ਆਪਾਂ ਨਾ ਜਾਈਏ।
ਜੇ ਮੈਂ ਕਹਿ ਤਾਂ ਦਈ ਮੈਂ ਪਕਾ ਲੂੰਗੀ, ਤੁਸੀਂ ਤਾਂ ਗੱਲ ਹੀ ਫੜ ਕੇ ਬਹਿ ਗਏ ਆ।
ਆ ਜਾਓ ਬੀਜੀ, ਆ ਜਾਓ।
ਚਲ ਅੱਛਾ,
ਹੱਦ ਹੀ ਹੋ ਗਈ ਇਹਨਾਂ ਵਾਲੀ। ਬੰਦਾ ਪੁੱਛੇ ਫਿਰਨ ਵੀ ਜਾਣਾ ਵਾ ਤੇ ਤਾਂ ਵੀ ਮੇਰੇ ਸਿਰ ਸਹਾਨ ਕਰਕੇ ਜਾਣਾ ਵਾ। ਮੈਂ ਕਹਿਣ ਤੇ ਦਈ ਆ ਵੀ ਮੈਂ ਲਾ ਲੂੰਗੀ ਤੇ ਉਹ ਵੀ ਬਾਅਦ ਗਿਣਨ ਤੋਂ ਲੜਾਈ ਪੈ ਗਈ। ਤੁਸੀਂ ਮੈਨੂੰ ਦੱਸ ਦਿਓ ਕਿੰਨੀਆਂ ਲਾਉਣੀਆਂ, ਮੈਂ ਓਨੀਆਂ ਕੁ ਲਾ ਦੂੰਗੀ। ਅਸੀਂ ਉੱਥੋਂ ਖਾ ਆਵਾਂਗੇ ਸ਼ਰਮਿੰਦਿਆਂ ਵਾਂਗੂ। ਮੈਂ ਵੀ ਵੇਖਦੀ ਕਿੰਨੀਆਂ ਦਾ ਤੁਹਾਨੂੰ ਪਕਾ ਕੇ ਕੋਈ ਦਿੰਦਾ ਵਾ। ਆਉਣਾ ਤੇ ਖਾਣੀ ਤਾਂ ਫਿਰ ਘਰ ਆਣ ਕੇ ਹੀ ਆ ਨਾ।
ਤੁਸੀਂ ਕੀ ਤੁਰ ਪਈ ਅੱਧੀ ਰਾਤ?
ਅੱਧੀ ਰਾਤ ਦਾ ਸੂਰਜ ਤੇ ਚਮਕਣ ਡਿਆ ਵੇਖੋ।
ਇਹ ਸੂਰਜ ਹੀ ਚਮਕਦਾ ਇੱਥੇ, ਦਿਨ ਆਇਆ ਤੇ ਝੱਟ ਚੱਲ ਜਾਂਦਾ ਥੱਲੇ। ਕਿੱਧਰ ਚਲੇ ਬੀਬੀ?
ਅਸੀਂ ਮਿੰਦੋ ਵੱਲ ਚੱਲੀਆਂ ਹੈਗੀਆਂ, ਉਹ ਸੁਨਾ ਕਲਾਉਂਦੀ ਕਿੰਨਿਆਂ ਦਿਨਾਂ ਦੀ, ਆਂਦੀ ਵਹੁਟੀਆਂ ਨੂੰ ਲੈ ਕੇ ਆਵੀਂ ਵਹੁਟੀਆਂ ਨੂੰ, ਤੇ ਗੋਪੀ ਨੇ ਤੇ ਮੈਨੂੰ ਦੇਤਾ ਜਵਾਬ, ਮੈਂ ਥੱਕੀ ਆਈ ਆ।
ਕੀ ਆਂਦੀ? ਹਾਂ ਹਾਂ,
ਤੇ ਮੈਂ ਇਹਨੂੰ ਫਿਰ ਆਖਿਆ ਤੇ ਆਂਦੀ ਚੱਲ ਚੱਲ ਚਲਦੀਆਂ ਵਾਂ।
ਤੇ ਮਾਸੀ ਦਾ ਘਰ ਵਾ, ਕਿਹੜਾ ਕੋਈ ਓਪਰਾ ਘਰ ਵਾ, ਅੱਗੇ ਕਿਹੜਾ ਜਾਂਦੇ ਆ।
ਤੇ ਤੂੰ ਇੱਥੋਂ ਤੇ ਚੱਲ ਵੇਲਾ ਵੇਖ ਲੈਂਦੇ, ਤੁਸੀਂ ਦੁਪਹਿਰੇ ਚੱਲ ਜਾਂਦੀਆਂ, ਜਾਣਾ ਸੀ ਤੇ।
ਦੁਪਹਿਰੇ ਫਿਰ
ਰੋਜ਼ ਹੀ ਕਰਦੇ ਰਹੀਦਾ ਵੀ ਇਹ ਸਕੂਲੋਂ ਆਊਗੀ ਗੁਰਪ੍ਰੀਤ ਤੇ ਫੇਰ ਜਾਵਾਂਗੇ, ਤੇ ਵੇਲਾ ਉਹੀ ਹੋ ਜਾਂਦਾ ਰੋਜ਼ ਦਿਹਾੜੀ।
ਅੱਛਾ,
ਦਿਨ ਤੇ ਝੱਟ ਚੱਲ ਜਾਂਦਾ, ਕੰਮ ਧੰਦਾ ਕਰਦੇ ਆ, ਸਾਰੀ ਦਿਹਾੜੀ ਅਸੀਂ ਬੈਠੀਆਂ ਕਿਤੇ ਦੋਵੇਂ ਜਣੀਆਂ।
ਹੁਣ ਮੈਂ ਲੱਗਾ ਤੁਹਾਨੂੰ ਆਖਣ ਵੀ ਉਹ ਇੱਟਾਂ ਆ ਗਈਆਂ, ਬੱਜਰੀ ਰੇਤਾ ਸਭ ਕੋ ਆ ਗਿਆ, ਮਿਸਤਰੀ ਆ ਜਾਣਾ ਵਾ ਸਵੇਰੇ।
ਹਾਂ ਅੱਛਾ ਠੀਕ ਆ।
ਤੇ ਇਹ ਨਾ ਹੋਵੇ ਉਸ ਤਰ੍ਹਾਂ ਵੀ ਕੱਲ੍ਹ ਵਾਂਗੂ ਜਿਸ ਤਰ੍ਹਾਂ ਵੀ ਚਾਹ ਦੇਣੀ ਸੀ ਬੰਦਿਆਂ ਨੂੰ ਤੇ ਬੰਦੇ ਉੱਥੇ ਚਾਹ ਡੀਕਦੇ ਸੀ, ਤੇ ਇੱਥੇ ਬੰਦੇ ਚਾਹ ਡੀਕਣ ਤੇ ਰੋਟੀ ਡੀਕਣ, ਉਸ ਤਰ੍ਹਾਂ ਡਏ, ਉਸ ਤਰ੍ਹਾਂ ਠੇਕਾ ਬਾਹਰ ਵੀ ਅਸੀਂ ਆਖਿਆ ਵੀ ਠੇਕਾ ਹੀ ਮਾਰ ਲਈਏ।
ਉਹ ਤੇ ਚੰਗਾ ਜੇ ਠੇਕਾ ਮਾਰ ਲਓ ਤੇ ਚਾਹ ਤੇ ਫਿਰ ਉਹਨਾਂ ਪੀਣੀ ਪੀਣੀ ਤਿੰਨ ਚਾਰ ਵਾਰ।
ਨਹੀਂ, ਚਾਹ ਤੇ ਪੀਣੀ ਆ, ਮੈਂ ਕਿਹਾ ਵੀ ਕੱਲ੍ਹ ਵਾਂਗੂ ਨਾ ਹੋਵੇ।
ਕੱਲ ਵਾਂਗੂ ਨਹੀਂ ਹੁੰਦਾ, ਜਿੰਨੂੰ ਕਹਿਣਾ ਵਾ ਨਾ ਇੱਕੋ ਜਾਣੀ ਨੂੰ ਕਹਿਣਾ ਘੁੱਟ ਕੇ ਵੀ ਆਹ ਕੰਮ ਤੂੰ ਕਰਨਾ ਤੇ ਆਹ ਉਹਨੇ ਕਰਨਾ ਹੀ ਆ, ਤੇ ਫੇਰ ਕਰ ਲਾਂਗੇ।
ਤੇ ਤੇ ਜੇ ਇਹੋ ਕੰਮ ਮਿਸਤਰੀਆਂ ਨੇ ਜਦੋਂ ਲੱਗਣਾ ਵਾ ਰਲ ਮਿਲ ਕੇ ਕਰ ਲੋਗੇ ਤਾਂ ਤਾਂ ਕੀ ਹੋਊ?
ਤੇ ਰਲ ਮਿਲ ਕੇ ਵੀ ਕਰ ਲੈਨੇ, ਮੈਂ ਤੇ ਕਰਦੀ ਆ, ਉਹੋ ਹੀ ਨਹੀਂ ਕਿ ਕਰਦੀ ਨਿੱਕੀ ਕੋਹ ਵੀ, ਉਹੀ ਆਨੇ ਬਹਾਨੇ ਲਾਉਂਦੀ ਰਹਿੰਦੀ ਆ।
ਚੱਲ ਬੀਬੀ ਤੂੰ ਉਹਨੂੰ ਆਖੀ ਵੀ ਤੂੰ ਸਵੇਰੇ ਉੱਠ ਕੇ ਥਾਂ ਕੂੜਾ ਹੂੰਜ ਕੇ ਪੋਚੇ ਪਾਚੇ ਲਾ ਕੇ ਤੇ ਚਲੋ ਉਹ ਤੇ ਚੱਲ ਜਾਂਦੀ ਮੁੜ ਕੇ ਸਕੂਲੇ, ਉਹ ਆਪਣਾ ਕੰਮ।
ਤੇ ਸਿਰ ਤੇ ਮੈਨੂੰ ਹੀ ਦੇਣਾ ਪੈਣਾ ਵਾ, ਤੇ ਵੱਡੇ ਆਹੋ, ਵੱਡੀ ਨੂੰ ਤੇ ਬੀਬੀ ਨੇ ਰਾਣੀ ਹਾਰ ਪਾਤਾ ਵਾਧੂ ਇੱਕ ਵੀ ਤੂੰ ਵੱਡੀ ਆਈ ਆ, ਚੱਲ ਤੈਨੂੰ ਦੋ ਦਿਨ ਤੇ ਉਹਨੂੰ ਇੱਕ ਪਾਇਆ ਵਾ ਤਾਂ ਕਰਕੇ।
ਤੇ ਵੱਡੀ ਵੀ ਤੂੰ ਹੀ ਆ, ਫਿਰ ਕੀ ਦੇ ਦੇਂਗੀ ਸਿਰ ਤੇ?
ਆਹ ਧੀਏ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਚੰਗਾ ਚੰਗਾ, ਜਾ ਜਾ, ਵੇਲੇ ਸਿਰ ਜਾਓ।
ਆ ਨਹੀਂ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਜਾਓ।
ਰਹਿਣ ਤੋਂ ਹੀ ਜਾਂਦੇ ਨਹੀਂ ਕਿ ਸਵੇਰੇ ਮਿਸਤਰੀ ਆਉਣਾ, ਹੁਣ ਤੋਂ ਹੀ ਸੌ ਰੋਟੀ ਪਾਣੀ ਦਾ ਜੁਗਾੜ ਸੋਚਦੇ ਆ ਵੀ ਕੀ ਧਰਨਾ ਤੇ ਕੀ ਕਰਨਾ ਫਿਰ।
ਨਹੀਂ, ਉਹਨਾਂ ਦੀਆਂ ਹੁਣੇ ਪਕਾ ਕੇ ਰੱਖ ਲੈਣੀ ਮਿਸਤਰੀਆਂ ਦੀਆਂ।
ਹੁਣੇ ਤੇ ਨਹੀਂ ਪਕਾਉਣੀਆਂ ਤੇ ਪਰ ਘਰ ਆਪਣੇ ਸੌਦਾ ਸੂਦ ਜਿਹੜਾ ਕੋਈ ਨਹੀਂ ਹੈਗਾ ਫਿਰ ਉਹ ਮੰਗਾ ਲੈਨੇ ਆ।
ਉਹ ਜਿੱਥੇ ਹੁਣ ਤੁਰੀਆਂ ਵਾ, ਜਾਓ ਜਾਓ।
ਚੱਲ ਆ ਗਾ, ਚੱਲ ਗਏ, ਘਰ ਦੇ ਨਹੀਂ ਤਾਂ ਦਾਲ ਮੁੱਕਦੇ ਹੁੰਦੇ।
ਪਰ ਨਹੀਂ ਬੀਬੀ, ਏਦਾਂ ਵੀ ਨਹੀਂ ਕਰਨੀ ਚਾਹੀਦੀ, ਫਿਰ ਕੰਮ ਫਿਰ ਵੰਡ ਕੇ ਦੇ ਸਾਨੂੰ ਚਾਹੇ।
ਮੈਂ ਨਾ ਕੀ ਇਹ ਕਰਦੀਆਂ, ਇਹਨਾਂ ਨੇ ਮਿਸਤਰੀ ਲਾਉਣੇ ਆ ਤੇ ਇਹਨਾਂ ਰੋਟੀਆਂ ਪਕਾ ਕੇ ਦੇਣੀਆਂ ਮਿਸਤਰੀਆਂ ਨੂੰ।
ਚਲੋ।
ਉਦਾਂ ਦੀਆਂ ਵੀ ਆਹ ਚੀਜ਼ ਬਣਾ ਦਿਓ, ਆਹ ਬਣਾ ਦਿਓ, ਆਹ ਬਣਾ ਦਿਓ, ਤੇ ਰੋਟੀ ਵਾਰੀ ਇਹਨਾਂ ਨੂੰ ਮੌਤ ਪੈਂਦੀ ਆ। ਇੱਕ ਆ ਪਿੰਨ ਜੀ ਨਹੀਂ ਨਿਕਲਣ ਦੀ, ਪਲਾਸ ਲਿਆਉਣਾ ਪੈਣਾ ਲੱਗਦਾ।